ਤੇ ਉਧਰ ਹੀ ਖੇਡ ਜਗਤ ਦੀ ਗੱਲ ਕਰੀਏ ਤਾਂ ਆਈਪੀਐਲ ਦਾ ਜਿਹੜਾ ਕਿ ਮੈਚ ਚੱਲ ਰਿਹਾ, ਆਈਪੀਐਲ ਦੇ ਮੈਚ ਚੱਲ ਰਹੇ ਨੇ, ਜਿਸ ਦੌਰਾਨ ਅੱਜ ਜਿਹੜਾ ਕਿ ਆਈਪੀਐਲ ਦਾ ਬਵੰਜਵਾਂ ਮੈਚ ਖੇਡਿਆ ਜਾਵੇਗਾ। ਆਈਪੀਐਲ ਦੋ ਹਜ਼ਾਰ ਪੱਚੀ ਦਾ ਇਕਵੰਜਵਾਂ ਮੈਚ ਬੀਤੇ ਕੱਲ ਦੋ ਮਈ ਨੂੰ ਗੁਜਰਾਤ ਟਾਈਟਨਸ ਅਤੇ ਸਨਰਾਈਜ਼ਰਸ ਹੈਦਰਾਬਾਦ ਦੇ ਵਿਚਕਾਰ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ ਖੇਡਿਆ ਗਿਆ ਸੀ ਤੇ ਇਹ ਮੈਚ ਦੋਵਾਂ ਟੀਮਾਂ ਦੇ ਲਈ ਪਲੇਆਫ ਦੀ ਦੌੜ ਵਿੱਚ ਬਣੇ ਰਹਿਣ ਦੇ ਲਈ ਮਹੱਤਵਪੂਰਨ ਸੀ। ਸਨਰਾਈਜ਼ਰਸ ਹੈਦਰਾਬਾਦ ਨੇ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ ਤੇ ਇੱਥੇ ਦੱਸਣਯੋਗ ਇਹ ਵੀ ਹੈ ਕਿ ਅੱਜ ਦਾ ਮੈਚ ਜੋ ਕਿ ਬਵੰਜਵਾਂ ਮੈਚ ਹੋਵੇਗਾ, ਉਹ ਰਾਇਲ ਚੈਲੰਜਰਸ ਬੈਂਗਲੁਰੂ ਤੇ ਚੇਨਈ ਸੁਪਰ ਕਿੰਗਸ ਦੇ ਵਿਚਕਾਰ ਐਮ ਚਿੰਨਸਵਾਮੀ ਸਟੇਡੀਅਮ ਬੈਂਗਲੁਰੂ ਦੇ ਵਿੱਚ ਖੇਡਿਆ ਜਾਵੇਗਾ। ਤਾਂ ਬਿਲਕੁਲ ਦੱਸ ਦਈਏ ਕਿ ਬੀਤੇ ਕੱਲ ਹੋਏ ਇਕਵੰਜਵੇਂ ਮੈਚ ਦੇ ਵਿੱਚ ਗੁਜਰਾਤ ਟਾਈਟਨਸ ਅਤੇ ਸਨਰਾਈਜ਼ਰਸ ਹੈਦਰਾਬਾਦ ਵਿਚਕਾਰ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ ਮੈਚ ਹੋਇਆ ਸੀ ਤੇ ਮੈਚ ਦੋਵਾਂ ਟੀਮਾਂ ਦੇ ਲਈ ਪਲੇਆਫ ਦੀ ਦੌੜ ਦੇ ਵਿੱਚ ਬਣੇ ਰਹਿਣ ਦੇ ਲਈ ਮਹੱਤਵਪੂਰਨ ਸੀ। ਇੱਥੇ ਦੱਸਣਯੋਗ ਇਹ ਹੈ ਕਿ ਗੁਜਰਾਤ ਨੇ ਹੈਦਰਾਬਾਦ ਨੂੰ ਅਠੱਤੀ ਦੌੜਾਂ ਦੇ ਨਾਲ ਜਿਹੜਾ ਕਿ ਹਰਾ ਦਿੱਤਾ ਹੈ। ਸਾਈ ਸੁਦਰਸ਼ਨ ਨੇ ਅੜਤਾਲੀ, ਸ਼ੁਭਮਨ ਗਿੱਲ ਨੇ ਛਿਹੱਤਰ ਅਤੇ ਜੋਸ ਬਟਲਰ ਨੇ ਜਿਹੜੀ ਕਿ ਦੌੜਾਂ ਬਣਾ ਕੇ ਟੀਮ ਦਾ ਸਕੋਰ ਦੋ ਸੌ ਚੌਵੀ ਤੱਕ ਪਹੁੰਚਾਇਆ ਸੀ ਤੇ ਗੁਜਰਾਤ ਨੇ ਹੈਦਰਾਬਾਦ ਨੂੰ ਅਠੱਤੀ ਦੌੜਾਂ ਦੇ ਨਾਲ ਹਰਾ ਦਿੱਤਾ। ਕੁਝ ਸਮੇਂ ਬਾਅਦ ਟ੍ਰੈਵਿਸ ਹੈਡ ਅਤੇ ਅਭਿਸ਼ੇਕ ਨੇ ਹੈਦਰਾਬਾਦ ਨੂੰ ਚੰਗੀ ਸ਼ੁਰੂਆਤ ਦਿੱਤੀ। ਦੋਵਾਂ ਨੇ ਪਹਿਲੀ ਵਿਕਟ ਦੇ ਲਈ ਉਣੰਜਾ ਦੌੜਾਂ ਜੋੜੀਆਂ। ਟ੍ਰੈਵਿਸ ਹੈਡ ਨੇ ਸੋਲਾਂ ਗੇਂਦਾਂ ਵਿੱਚ ਚਾਰ ਚੌਕਿਆਂ ਦੀ ਮਦਦ ਨਾਲ ਵੀਹ ਦੌੜਾਂ ਬਣਾਈਆਂ ਤੇ ਉਸ ਸਮੇਂ ਅਭਿਸ਼ੇਕ ਸ਼ਰਮਾ ਨੇ ਇੱਕ ਸਿਰਾ ਫੜਿਆ ਤੇ ਪਾਵਰ ਪਲੇ ਦੇ ਵਿੱਚ ਤਿੰਨ ਛੱਕੇ ਲਗਾਏ। ਹੈਦਰਾਬਾਦ ਦਾ ਸਕੋਰ ਸੱਤ ਓਵਰਾਂ ਵਿੱਚ ਇੱਕ ਵਿਕਟ ਦੇ ਨੁਕਸਾਨ ਤੇ ਤਰੇਹਠ ਦੌੜਾਂ ਸੀ ਤੇ ਇਸ਼ਾਨ ਕ੍ਰਿਸ਼ਨ ਕ੍ਰੀਜ਼ ਤੇ ਆਇਆ, ਪਰ ਉਸਨੇ ਨਿਰਾਸ਼ ਕੀਤਾ ਤੇ ਉਸਨੇ ਸਤਾਰਾਂ ਗੇਂਦਾਂ ਤੇ ਸਿਰਫ ਤੇਰਾਂ ਦੌੜਾਂ ਬਣਾਈਆਂ ਤੇ ਇਸ ਦੇ ਨਾਲ ਮੈਚ ਜਿਹੜਾ ਕਿ ਚੱਲਦਾ ਰਿਹਾ ਤੇ ਅਖੀਰ ਦੇ ਵਿੱਚ ਗੁਜਰਾਤ ਨੇ ਹੈਦਰਾਬਾਦ ਨੂੰ ਜਿਹੜਾ ਕਿ ਅਠੱਤੀ ਦੌੜਾਂ ਦੇ ਨਾਲ ਹਰਾ ਦਿੱਤਾ। ਤੇ ਹੁਣ ਅੱਜ ਦਾ ਜਿਹੜਾ ਕਿ ਬਵੰਜਵਾਂ ਮੈਚ ਖੇਡਿਆ ਜਾਵੇਗਾ ਤੇ ਦੇਖਣਾ ਹੋਵੇਗਾ ਕਿ ਅੱਜ ਦੇ ਮੈਚ ਦੇ ਵਿੱਚ ਕਿਹੜੀ ਟੀਮ ਦੇ ਵੱਲੋਂ ਜਿੱਤ ਹਾਸਲ ਕੀਤੀ ਜਾਂਦੀ ਹੈ।